ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਕ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਡਿਪਟੀ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਹੀ ਪਸ਼ੂ ਵਿਖਾਉਣੇ ਆ। ਇੱਕ ਆ ਝੋਟੀ ਗੱਭਣ, ਤੁਹਾਨੂੰ ਤਿਆਰ ਤੁਹਾਨੂੰ ਝੋਟੀ ਦਿਖਾਉਣੀ ਹੈ, ਕਾਫੀ ਖੂਬਸੂਰਤ ਝੋਟੀ ਆ। ਤੇ ਇੱਕ ਆ ਚੰਗੇ ਦੁੱਧ ਵਾਲੀ ਜਿਹੜੀ ਤੋਕੜ ਗੱਭਣ ਜਿਹੜੀ ਇੱਕ ਵੈੜ ਤੁਹਾਨੂੰ ਦਿਖਾਵਾਂਗੇ। ਬਾਕੀ ਗੱਭਣ ਆਪਣੀ ਪਾਸ ਕਰਕੇ ਖੜੋ ਤੇ ਸੂਈ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਠੀਕ ਠਾਕ, ਵਧੀਆ ਵਧੀਆ ਭਾਜੀ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾ ਬਾਈ ਡਿਪਟੀ ਜੀ, ਪਿੰਡ ਚੱਕ ਮਸ਼ੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ, ਫੋਨ ਨੰਬਰ ਹੀ ਬੋਲ ਦਿਓ।
9781984725 ਜੀ।
ਠੀਕ ਹੈ।
ਹਾਂਜੀ ਹਾਂਜੀ।
ਅੱਜ ਇੱਕ ਤੋਕੜ ਗੱਭਣ ਵੈੜ ਤੇ ਇੱਕ ਝੋਟੀ ਜੇ।
ਇੱਕ ਭਾਜੀ ਝੋਟੀ ਜੀ।
ਪਹਿਲਾਂ ਝੋਟੀ ਵਿਖਾ ਦਈਏ ਫਿਰ ਕਿ ਪਹਿਲਾਂ ਵੈੜ ਵਿਖਾ ਦਈਏ?
ਜਿੱਥੇ ਮਰਜੀ ਵੈੜ ਵਿਖਾਈਏ ਭਾਜੀ।
ਚਲੋ ਪਹਿਲਾਂ ਵੈੜ ਵਿਖਾ।
ਜੋੜਾ ਭਾਜੀ ਇੱਕੇ ਘਰੋਂ ਲਿਆ ਹੈ।
ਅੱਛਾ।
ਭਾਜੀ ਕੌਣ ਇਹੋ ਜਿਹੇ ਤੁਹਾਨੂੰ ਪਤਾ ਵੀ ਡੰਗਰ ਵੇਚਦਾ, ਇੰਨਾ ਵੱਛੀ ਕੋ ਦੁੱਧ ਆ ਨਾ।
ਅੱਛਾ।
ਦੋ ਡੰਗ ਮੇਰੇ ਘਰ ਕੋ ਚੋਲੇ ਤੇ ਭਾਵੇਂ ਚਾਰ ਡੰਗ ਚੋਲੇ।
ਅੱਛਾ। ਠੀਕ ਹੈ।
ਹਾਂਜੀ, 4.5 ਮਹੀਨੇ ਚੈੱਕ ਪਾਸ ਹੋਊਗੀ ਤੇ ਚੌਂ ਦੀ ਕਰਕੇ ਦਵਾਂਗੇ।
ਠੀਕ ਹੈ। ਠੀਕ ਹੈ।
ਕੋਈ ਇਹਨੂੰ ਪਹਾੜਾ ਨਹੀਂ ਪਾਉਣਾ, ਕੋਈ ਇਹਨੂੰ ਮੰਨ ਲਓ ਰੱਸੀ ਨਹੀਂ ਪਾਉਣੀ, ਇਸ ਤਰ੍ਹਾਂ ਹੀ ਇਸ ਤਰ੍ਹਾਂ ਬਹਿ ਜਾਣਾ,
ਠੀਕ ਹੈ। ਇਸ ਤਰ੍ਹਾਂ ਹੀ ਬਹਿ ਜਾਣਾ ਥੱਲੇ। ਤੇ ਆ ਥਣ ਇਹਦੇ ਦੇਖ ਸਕਦੇ ਆਪਾਂ ਲਾਗੇ ਤੋਂ।
ਇਸ ਤਰ੍ਹਾਂ ਹੀ।
ਠੀਕ ਹੈ। ਤੇ
14 ਕਿਲੋ ਭਾਜੀ ਦੁੱਧ ਹੋਊਗਾ ਤੇ ਕੋਈ ਲੈ ਜੇ ਤੇ ਨਹੀਂ ਤੇ ਰਹਿਣ ਦੇ ਭਾਜੀ।
ਤਿਆਰ ਮੌਕੇ ਤੇ। ਅੱਛਾ।
ਹਾਂਜੀ, 4.5 ਮਹੀਨੇ ਚੈੱਕ ਪਾਸ ਜੇ।
ਠੀਕ ਆ।
ਸਾਡੀ 3-4 ਦਿਨਾਂ ਦੇ ਵਿੱਚ ਵਿੱਚ ਕੋਈ ਚੈੱਕ ਕਰਾ ਲੇਗਾ, ਗਰਮੀ ਆਉਂਦੀ ਜੇ।
ਅੱਛਾ।
ਜਿਹੜਾ ਹੀ ਡੰਗਰ ਸਾਡਾ ਜਾਂਦਾ ਤੋਕੜ ਗੱਭਣ, ਸਾਡੀ ਸਿਰਫ ਭਾਜੀ ਜਿਹੜੀ ਹਫਤੇ ਦੀ ਕਹੀ ਉਹ ਹਫਤੇ ਨੂੰ ਕੋਈ ਕਰਾਵੇ, ਜਿਹੜੀ 4 ਦਿਨਾਂ ਨੂੰ ਕਹੇ ਉਹ 4 ਦਿਨਾਂ ਦੀ ਕਰਾਵੇ।
ਹਾਂਜੀ, ਠੀਕ ਹੈ ਜੀ।
ਹਾਂਜੀ ਜੀ, ਬਾਕੀ ਸਾਰੀਆਂ ਚੀਜ਼ਾਂ ਤੁਹਾਨੂੰ ਵੀ ਪਤਾ ਹੈ
ਤੇ ਬਾਕੀ ਤੇ ਇਹਨੇ ਸੱਜਰ ਨੇ ਵੀ ਦੁੱਧ ਚੰਗਾ ਕੱਢਿਆ ਨਾ।
ਭਾਜੀ। ਸੱਜਰ ਨੇ ਝੂਠ ਮਾਰ ਦੇਣਾ ਦਿੱਤਾ, ਮਜਬੂਰੀਆਂ ਵੇਚਦੀ, ਇਹੋ ਜਿਹੀ ਚੀਜ਼ ਕੌਣ ਵੇਚਦਾ ਜੀ।
ਹਾਂਜੀ ਹਾਂਜੀ,
ਹਾਂਜੀ, ਮਜਬੂਰੀ ਨੂੰ ਵੇਚੇ ਡੰਗਰ ਨੇ ਦੋਵੇਂ ਵੀਰ ਨੇ।
ਠੀਕ ਆ।
ਹਾਂਜੀ ਹਾਂਜੀ।
ਤੋਰੋ ਹਾਂ ਫਿਰ।
ਤੇ ਦੁੱਧ ਭਾਜੀ ਇਹਦਾ ਕਿਤੇ ਗਾਂ ਦੀ ਗੱਲ ਜੀ, ਇੱਧਰ ਦੇਖੋ
ਬਾਕੀ ਹੈਗੀ ਵੀ ਜਰਸੀ ਕ੍ਰੋਸ 'ਚ ਆ,
ਜਰਸੀ ਰੰਗ ਭਾਜੀ ਦੂਜਾ ਆ ਗਿਆ ਜੀ।
ਸੱਜਰਾ ਵਾਂਗੂ ਬਣੀ ਆ ਹੁਣ ਵੀ ਥੱਲੇ। ਬਾਕੀ ਮਿਲਕ ਵੇਨ ਵੀ ਕਾਫੀ ਚੰਗੀ ਲੱਗੀ ਆ। ਦੁੱਧ ਵਾਲੀਆਂ ਨਿਸ਼ਾਨੀਆਂ ਸਾਰੀਆਂ ਚੰਗੀਆਂ।
ਭਾਈ ਇਹ ਸੂਆ ਸੂਣੀ ਆ ਤੀਜਾ, ਵੇਖਣ ਨੂੰ ਦੂਜਾ ਲੱਗਦੀ ਝੋਟੀ, ਪਹਿਲਾਂ ਸੂਣੀ ਇਹ ਸੂਣੀ ਆ।
ਅੱਛਾ। ਅੱਛਾ।
ਮੰਨ ਲਓ ਆਵੇਲਾ ਪਸਮਾ ਹੀ ਬਹਿ ਹੱਥ ਲੈਣ।
ਹਾਂਜੀ ਹਾਂਜੀ।
14 ਕਿਲੋ ਦੁੱਧ ਮੈਨੇ ਇਹ ਸੂਆ ਸੂਣੀ ਜੇ ਭਾਜੀ, ਮੰਨ ਲਓ ਤੀਸਰਾ ਸੂਣੀ ਜੇ।
ਤੀਸਰਾ ਸੁਣੀ। ਹਾਂਜੀ।
ਮੰਨ ਲਓ ਵੇਖਣ ਨੂੰ ਕਹਿ ਦੀ ਮੈਂ ਪਹਿਲਾਂ ਕਹਿ ਦਈਏ, ਉਹ ਆਂਦਾ ਵੀ ਦੁੱਧ ਦਿੰਦੀ ਦਿੰਦੀ ਵਹਿੜ ਸੂ ਪੈਂਦੀ ਆ।
ਅੱਛਾ ਜੀ। ਅੱਛਾ।
ਹੁਣ ਭਾਜੀ ਅੱਧ ਚ ਗਈ ਤੁਹਾਡੇ ਸਾਹਮਣੇ, ਤੇ ਹੁਣ 2 ਮਹੀਨੇ ਬਹੁਤਾ ਨਹੀਂ ਤੇ 2 ਮਹੀਨੇ ਭਾਜੀ ਨੇ ਦੁੱਧ ਦੇ ਦੇਣਾ।
ਹਾਂਜੀ ਹਾਂਜੀ।
14 ਕਿਲੋ ਕਿੱਥੇ ਲੈ ਜਾਊ ਦੁੱਧ?
ਅਜੇ 2-3 ਮਹੀਨੇ ਦੇ ਦੇਣਾ ਇਹਨੇ ਕਿ।
ਆ ਮਹੀਨਾ ਹੀ ਛੱਡ ਸਕਦੇ ਭਾਜੀ ਤੇਰੇ ਕੋਲ।
ਹਾਂਜੀ।
ਹਾਂਜੀ, ਥਣ ਦੇਖੋ ਕਿੱਡਾ ਪਿਆਰਾ ਕੱਢਿਆ ਨੇ।
ਤੇ ਮੁੱਲ ਫਿਰ ਇਹਦਾ?
ਮੁੱਲ ਭਾਜੀ ਇਹੋ ਜਿਹੀਆਂ ਚੀਜ਼ਾਂ ਤੁਹਾਨੂੰ ਪਤਾ ਕਿੰਨਾ ਮੰਗੀ ਓਨਾ ਹੀ ਥੋੜਾ ਜੀ।
ਹਾਂਜੀ
ਹਾਂ, ਜੇ ਤਾਂ ਭਾਜੀ ਦੁੱਧ ਦੇ ਹਿਸਾਬ ਨਾਲ ਗਿਣੀਏ ਫਿਰ ਵੀ ਭਾਵੇਂ ਤੁਹਾਨੂੰ ਪਤਾ 60-65 ਹੀ ਮੰਗੀ ਜਾਂਦੇ ਵੀਰ ਭਰਾ ਹਨਾ।
ਹਾਂਜੀ ਹਾਂਜੀ।
ਆਪਾਂ ਭਾਜੀ ਇਹਦਾ ਮੁੱਲ ਕਰਦੇ ਆ 54,000 ਤੇ ਉਤਲਾ 4,000 ਛੋੜ ਹੋਊਗੀ, 50 ਚੋਂ 1,000 ਹੋਰ ਹੋਊਗੀ, 1000 ਛੱਡ ਦਾਂਗੇ ਭਾਜੀ, 49,000 ਦੀ ਗਾਈ ਦੇ ਦਾਂਗੇ ਭਾਜੀ।
ਅੱਛਾ ਅੱਛਾ ਅੱਛਾ, 50 ਚ ਹਜ਼ਾਰ ਛੱਡ ਦੋ। ਠੀਕ ਹੈ, ਕਰ ਦੋ ਹੋਰ ਕੇ।
ਹੋਰ ਕਰ ਦਈਏ 2,000 ਹੋਰ ਕਰਾਂਗੇ।
ਅੱਛਾ, 47।
ਹਾਂਜੀ, 47,000 ਦੀ ਭਾਜੀ ਦਵਾਂਗੇ, ਜਿਹੜੇ ਵੀਰ ਨੂੰ ਚੰਗੀ ਲੱਗਦੀ ਉਹ ਫੋਨ ਲਾ ਲੇ, ਠੀਕ ਆ।
ਠੀਕ ਹੈ ਜੀ,
ਹਾਂਜੀ ਹਾਂਜੀ, 14 ਕਿਲੋ ਦੁੱਧ ਮਿਣ ਕੇ ਖੜੇ, 4.5 ਮਹੀਨੇ ਚੈੱਕ ਪਾ ਜੀ।
ਠੀਕ ਹੈ। ਤੇ ਝੋਟੀ ਪਹਿਲਾ ਸੂਆ
ਝੋਟੀ ਵੀ ਭਾਜੀ ਪਹਿਲਾ ਸੂਆ ਇਦਾਂ ਹੀ, ਮੈਂ ਨਾ ਇਸ ਤਰ੍ਹਾਂ ਹੀ
ਇਦਾਂ ਹੀ ਥੱਲੇ ਬਹਿ ਜਾਣਾ। ਠੀਕ ਹੈ ਜੀ। ਅਜੇ ਸੂਣਾ ਹੈ ਇਹਨੇ, ਤਿਆਰ ਹੋਣਾ ਹੈ ਅਜੇ। ਤੇ ਬਾਕੀ ਪੂਰੀ ਰਾਜੀ ਆ, ਸਾਂਭੀ ਚੰਗੀ ਆ।
ਭਾਜੀ, ਫਾਲਤੂ ਮਾਸ ਨਹੀਂ ਚੜਿਆ ਝੋਟੀ ਤੇ, ਪਹਿਲੇ ਸੂਏ ਸੂਣੀ ਜੀ।
ਹਾਂਜੀ ਹਾਂਜੀ। ਠੀਕ ਹੈ।
ਹਾਂਜੀ ਹਾਂਜੀ, ਵੇਖ ਲਓ ਝੋਟੀ ਕਿਸ ਤਰ੍ਹਾਂ ਹੱਡਾਂ ਪੈਰਾਂ ਚੁੱਕੀ।
ਤੇ ਦੁੱਧ ਇਹਨੇ ਪਹਿਲੇ ਸੂਏ ਚੰਗਾ ਕੱਢੀ ਜਾਣਾ ਹਨਾ।
ਮੈਂ ਨਾ ਭਾਜੀ ਪਹਿਲੇ ਸੂਏ 14 ਕਿਲੋ ਦੁੱਧ ਕੱਟੀ ਜਵਾ ਜੂਗੀ।
ਅੱਛਾ, ਤੋਰੋ ਹਾਂ ਇੱਕ ਵਾਰੀ ਫਿਰ।
ਹਾਂਜੀ ਹਾਂਜੀ, ਮੂੰਹ ਵੇਖੋ ਲੰਮਾ ਲੰਮਾ ਕਿਹੜਾ ਸੋਹਣਾ। ਆਜਾ
ਬਾਕੀ ਫੱਬਦੀ ਆ ਝੋਟੀ ਪੂਰੀ,
ਆਜਾ,
ਭਾਰੇ ਪੱਲੇ ਦੀ ਝੋਟੀ ਆ ਜਿਹੜੀ। ਥਣ ਵੀ ਐ ਬਿਲਕੁਲ ਦੂਰ ਦੂਰ ਜਿਹੜਾ ਤੇ ਪ੍ਰੋਪਰ ਹੱਥ ਚ ਆਉਣ ਵਾਲਾ ਥਣ ਹੈ।
ਪਤਾ ਗੱਲ ਭਾਜੀ ਮੇਰੀ ਗੱਲ ਸੁਣੋ, ਚੰਗੀ ਡੰਗਰ ਸਾਂਭਦਾ ਫਾਇਦਾ ਜੀ।
ਹਾਂਜੀ ਹਾਂਜੀ।
ਹੁਣ ਚੰਗਾ ਸਾਂਭਿਆ ਤੇ ਉਹਨੇ ਪੈਸੇ ਵੱਟ ਲਏ।
ਆਹ ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ ਆ, ਦੂਰ ਦੂਰ ਜਿਹੜਾ ਥਣ।
ਇੱਧਰ ਦੇਖੋ, ਜਿੱਥੇ ਮਰਜ਼ੀ ਖਿਲਾਰ ਲਓ, ਗੈਪ ਬੜਾ ਸੋਹਣਾ।
ਬਾਕੀ ਗਾਂ ਵੀ ਹਵਾਨਾ ਚੰਗਾ ਭਰਨ ਦੀ, ਗਾੜ ਵੀ ਚੰਗੀ ਤਿਆਰ ਕਰ
ਕਿਤੇ ਭਾਜੀ ਵੇਖ ਲਓ ਫਾਲਤੂ ਮਾਸ ਚੜਿਆ ਕਿਤੇ ਝੋਟੀਏ, ਜਿੰਨੀ ਵੀ ਹੈਗੀ ਲੋਸ ਲੋਸ ਕਰਦੀ ਫਿਰਦੀ ਕੱਟੀ। ਆਜਾ,
ਲੈ ਜਾ। ਬਾਕੀ ਗੋਲ ਸਿੰਗ ਦੀ ਝੋਟੀ ਆ।
ਧੀਰੀ ਬੜੀ ਆ, ਠੰਡੀ ਬੜੀ।
ਤੇ ਇਹਦਾ ਫਿਰ ਮੁੱਲ
ਇਹ ਭਾਜੀ ਉਹ ਨਹੀਂ ਪਹਿਲਣ ਵੀ ਇੰਨਾ ਕੁ ਚੱਡਾ ਉਹ ਗੱਲ ਆ, ਇਹ ਪਹਿਲਣ ਬੜੀ ਵੱਡੀ ਬੰਨ ਖੱਲਿਓ ਚੰਗੀ ਵਤਰਾਂ ਵਤਰਾਂ ਢਿੱਲਾ ਢੁੱਲਾ ਬਣੀ ਬਣੀ ਬੜੀ।
ਬਣੂਗੀ ਚੰਗੀ ਥੱਲੇ।
ਇਹ ਝੋਟੀ ਦਿਨ 8 ਲੈ ਜੂਗੀ, ਪਰ ਝੋਟੀ ਬਣ ਜੂਗੀ ਚੰਗੀ।
ਹਾਂਜੀ। ਤੇ ਇਹਦਾ ਮੁੱਲ?
ਇਹਦਾ ਮੁੱਲ ਭਾਜੀ ਸਾਡੇ ਕੋਲ ਤੇ ਮੰਗਦੇ 1,40,000, ਤੇ ਅਸੀਂ ਕਿਹਾ ਵੀ ਇੰਨਾ ਮੁੱਲ ਕਰੀ ਜਾਂਦੇ ਆ, ਤੇ ਮੁੱਲ ਨਹੀਂ ਕੀਤਾ, ਦੇਣੀ ਇੰਨੇ ਦੀ ਆ।
ਅੱਛਾ ਅੱਛਾ
ਤੇ ਅਸੀਂ ਭਾਜੀ ਚਲੋ ਤੋੜ ਭੰਨ ਕੇ ਲਈ ਆ।
ਅੱਛਾ
ਅਸੀਂ ਭਾਜੀ ਕਰਦੇ ਇਹਦਾ ਮੁੱਲ 1,25,000, 1.25 ਲੱਖ।
ਅੱਛਾ, 1.25 ਲੱਖ।
ਹਾਂਜੀ, ਮਾਨ ਤਾਨ ਭਾਜੀ ਤੁਸੀਂ ਕਰਾ ਦਿਓ ਜਿੰਨਾ ਕਰਾਉਣਾ ਜੀ।
ਤੇ ਵਿੱਚ ਮਾਨਤਾਨ 5 ਡਾ ਦੀ ਉੱਪਰੋਂ।
5 ਨਾ ਡਾਈਏ, 10 ਹੀ ਡਾਈਏ, 15 ਹੀ ਦੇ ਦਈਏ ਭਾਜੀ, 10 ਦੀ ਦੇ ਦਾਂਗੇ ਕੱਟੀ, 10,000 ਦੀ ਦੇ ਦਾਂਗੇ।
ਅੱਛਾ, ਵੇਖ ਲਓ ਤੁਹਾਡੀ ਮਰਜ਼ੀ ਆ। ਅੱਛਾ, 1 ਲੱਖ ਤੇ 10,000 ਦੀ।
ਹੋਰ ਭਾਜੀ 2,000 ਮਾਨ ਤਾਨ ਕਰ ਦਾਂਗੇ।
ਅੱਛਾ, 1,08,000 ਦੀ ਦੇ ਦੋਗੇ।
ਹਾਂਜੀ, 5 ਦੀ ਭਾਜੀ ਦੇ ਦਾਂਗੇ, 5 ਦੀ ਦੇ ਦਾਂਗੇ ਕੱਟੀ।
ਅੱਛਾ, 5 ਦੀ।
ਇਧਰ ਦੇਖੋ, ਹਾਂ
ਠੀਕ ਹੈ।
ਤੇ ਬਾਕੀ ਚਲੋ ਕੋਈ ਫੋਨ ਲਾਊਗਾ।
ਦੋਵਾਂ ਬੰਨੇ ਬਹਿ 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 ਕੇ ਚੋਣ ਵਾਲੀ ਆ ਗੱਡੀ।
ਠੀਕ ਹੈ।
ਹਾਂਜੀ।
ਤੇ ਮੌਕੇ ਤੇ ਮਾਨਤਾ ਨਾ ਹੋ ਜਾਊਗਾ ਹਨਾ?
ਮੈਂ ਨਾ ਵੀ ਭਾਜੀ ਹੋਰ ਕਰ ਦਿੰਨੇ ਮਾਨ, ਲੱਖ ਚੋਂ ਵੀ 2000 ਕਰ ਦਿੰਨੇ, 98,000 ਦੀ ਦੇਣੀ ਏ।
ਕਿੰਨਾ? ਅੱਛਾ, 98,000 ਦੀ ਦੇ ਦੇ। ਠੀਕ ਹੈ,
ਹਾਂਜੀ, ਜਿਹਨੂੰ ਚੰਗੀ ਲੱਗਦੀ ਫੋਨ ਲਾ ਲੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਬਾਕੀ ਇੱਥੇ ਆਓ, ਆਪਣੀ ਵੇਚ ਚਾਖ ਕੇ ਸਮਝਣਾ ਤੇ ਮਰਜ਼ੀ ਨਾਲ ਪਸ਼ੂ ਖਰੀਦੋ ਜੀ।